ਕਾਂਸਟੇਬਲ ਜੁਗਰਾਜ ਸਿੰਘ ਦੀ ਹਰ ਪਾਸੇ ਚਰਚਾ ਹੋ ਰਹੀ ਹੈ ਅਤੇ ਸਮਾਜਿਕ ਸੰਸਥਾਵਾਂ ਵੀ ਇਸ ਨੌਜਵਾਨ ਨੂੰ ਇਸ ਦੀ ਦਲੇਰੀ ਅਤੇ ਜਜ਼ਬੇ ਕਾਰਨ ਸਨਮਾਨਿਤ ਕਰ ਰਹੀਆਂ ਹਨ। ਇਸ ਪੁਲਿਸ ਕਾਂਸਟੇਬਲ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ 'ਚ ਡੁੱਬਦੀ ਹੋਈ ਇੱਕ ਲੜਕੀ ਦੀ ਜਾਨ ਬਚਾਈ ਹੈ, ਪਰ ਬਾਵਜੂਦ ਇਸ ਦੇ ਇਸ ਕਾਰਜ ਨੂੰ ਉਹ ਆਪਣੀ ਡਿਊਟੀ ਹੀ ਦੱਸ ਰਿਹਾ ਹੈ ਅਤੇ ਕਹਿੰਦਾ ਕੋਈ ਵਾਹ ਵਾਹੀ ਨਹੀਂ ਖੱਟਣੀ। ਵੀਓ ਬਟਾਲਾ 'ਚ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਕਰ ਬਟਾਲਾ ਪੁਲਿਸ ਦੇ ਹੈੱਡ ਕਾਂਸਟੇਬਲ ਜੁਗਰਾਜ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਜੁਗਰਾਜ ਸਿੰਘ ਨੇ ਦੱਸਿਆ ਕਿ ਬੀਤੇ ਦਿਨੀਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਥਾਣੇ 'ਚ ਮੌਜੂਦ ਸੀ ਕਿ ਅਚਾਨਕ ਥਾਣੇ ਦੇ ਬਾਹਰ ਨਹਿਰ ਨੇੜੇ ਬਹੁਤ ਰੌਲਾ ਪੈ ਰਿਹਾ ਸੀ ਕਿ ਇੱਕ ਲੜਕੀ ਨਹਿਰ 'ਚ ਡੁੱਬ ਗਈ। ਸ਼ਾਮ ਦਾ ਵੇਲਾ ਸੀ ਅਤੇ ਹਨੇਰਾ ਵੀ ਸੀ, ਲੇਕਿਨ ਕੋਈ ਉਸ ਦੀ ਮਦਦ ਨਹੀਂ ਕਰ ਰਿਹਾ ਸੀ। ਉਸ ਨੇ ਤੁਰੰਤ ਨਹਿਰ 'ਚ ਛਲਾਂਗ ਲਗਾ ਕੇ ਕਰੀਬ 1 ਕਿਲੋਮੀਟਰ ਤੱਕ ਤਾਰੀ ਲਾ ਉਸ ਲੜਕੀ ਦੀ ਜਾਨ ਬਚਾਈ, ਪਰ ਇਹ ਉਸ ਦੀ ਡਿਊਟੀ ਦਾ ਹਿੱਸਾ ਹੈ, ਇਸ ਲਈ ਇਸ ਬਾਰੇ ਉਸ ਨੇ ਬਹੁਤ ਪ੍ਰਚਾਰ ਨਹੀਂ ਕੀਤਾ। ਲੇਕਿਨ ਅੱਜ ਜਦ ਇਸ ਜਗ੍ਹਾ ਤੇ ਉਸ ਨੂੰ ਵਿਸ਼ੇਸ਼ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਹੈ ਤਾਂ ਮਾਣ ਮਹਿਸੂਸ ਹੋ ਰਿਹਾ ਹੈ। ਉੱਥੇ ਹੀ ਸੰਸਥਾ ਦੇ ਆਗੂ ਜੋਗਿੰਦਰ ਅੰਗੂਰਾਲਾ ਅਤੇ ਸਮਾਰੋਹ 'ਚ ਮੁੱਖ ਮਹਿਮਾਨ ਵੱਲੋਂ ਸ਼ਾਮਲ ਡਾਕਟਰ ਰਿਸ਼ਭ ਅਰੋੜਾ ਨੇ ਕਿਹਾ ਕਿ ਇਸ ਪੁਲਿਸ ਜਵਾਨ ਦੇ ਜਜ਼ਬੇ ਨੂੰ ਉਹ ਸਲਾਮ ਕਰਦੇ ਹਨ।
ਪ੍ਰਧਾਨ, ਕਮੇਟੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੈ। ਜਨਵਰੀ ਦੀ 31 ਤਰੀਕ ਦੀ ਰਾਤ ਕਰੀਬ 7:30 ਵਜੇ ਦੀ ਗੱਲ ਹੈ, ਜਦੋਂ ਇੱਕ ਪੀੜਤ ਲੜਕੀ ਨੇ
ਦੇਖਣ ਤੋਂ ਹੀ ਦਲੇਰ ਲੱਗਦੇ ਆ।
ਬੋਲੇ ਸੋ ਨਿਹਾਲ। SHO ਸਾਹਿਬ। ਲੋ ਡਾਕਟਰ ਸਾਹਿਬ, ਮੈਡਮ। ਲਓ ਜੀ। ਨਹੀਂ, ਇਹਨਾਂ ਨੂੰ ਕਰਨਾ ਜੀ, ਇਹਨਾਂ ਨੂੰ ਕਰਨਾ। ਜੁਗਰਾਜ ਦਾ ਜੀ। ਅੱਜ ਜੁਗਰਾਜ ਸਾਡਾ ਹੀਰੋ ਹੈ ਜੀ।
ਹੀਰੋ ਅੱਜ ਲੱਕੀ ਨਾ ਹੈ।
ਹੁਣ ਬੇਨਤੀ ਕਰਾਂਗਾ
ਸਾਡੇ ਮੁੱਖ ਮਹਿਮਾਨ ਡਾਕਟਰ ਸਾਹਿਬ।
ਡਿਜ਼ਰਵ ਹੀ ਨਹੀਂ ਕਰਦੇ।
ਠੀਕ ਹੈ, ਸਪੈਸ਼ਲ ਆਏ ਜਲੰਧਰ ਤੋਂ ਜੀ।
ਸਨਮਾਨਿਤ ਕੀਤਾ ਗਿਆ, ਕਿਵੇਂ ਦਾ ਇੰਸੀਡੈਂਟ ਸੀ? ਜਦੋਂ ਇਹ 31 ਤਰੀਕ ਦੀ ਗੱਲ ਕਰੀਏ ਤੇ ਕੀ ਸੀ ਮਾਹੌਲ ਉਸ ਵੇਲੇ?
ਮੈਂ ਜੀ ਐਸ ਅ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। 31 ਤਰੀਕ ਜਨਵਰੀ ਦੀ ਗੱਲ ਹੈ, 7:30 ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ, ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ 100 ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ ਤੇ ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।
ਭਾਜੀ, ਅੱਜ ਸਨਮਾਨ ਕੀਤਾ ਗਿਆ, ਕਿੱਦਾਂ ਲੱਗਦਾ ਜਦੋਂ ਇੱਕ ਡਿਊਟੀ ਤੇ ਕੀਤੀ, ਤੁਸੀਂ ਆਪਣਾ ਜਜ਼ਬਾ ਵਰਤਾਇਆ, ਲੇਕਿਨ ਕਿਤੇ ਨਾ ਕਿਤੇ ਉਹ ਜਜ਼ਬਾ ਸ਼ਾਇਦ ਲੁਕੋਇਆ ਹੋਇਆ ਸੀ, ਵੀ ਨਹੀਂ ਕਿਸੇ ਨਾਲ ਬਹੁਤਾ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ, ਲੇਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਕਿਵੇਂ ਦੀ ਇਹ ਲੱਗ ਰਿਹਾ?
ਦੇਖੋ, ਇਹ ਮੇਰਾ ਫਰਜ਼ ਸੀ, ਮੈਂ ਆਪਣੇ ਫਰਜ਼ ਤੋਂ ਪੂਰਾ ਕੀਤਾ ਹੋਇਆ ਵਾ। ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤੈਨਾਤ ਹਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ, ਕਿਤੇ ਵੀ ਮੌਕਾ ਮੈਨੂੰ ਮਿਲਦਾ, ਮੈਂ ਪਬਲਿਕ ਲਈ ਹਰ ਵੇਲੇ ਹਾਜ਼ਰ ਹਾਂ।
ਭਾਜੀ, ਕਿੱਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਅੱਜ ਲੋਕਾਂ ਨੇ ਤੇ ਤੁਹਾਨੂੰ ਸਨਮਾਨਿਤ ਕੀਤਾ, ਲੇਕਿਨ ਜਿਸ ਦਿਨ ਉਹ ਲੜਕੀ ਨੂੰ ਬਚਾਇਆ ਤਾਂ ਪਰਿਵਾਰ ਦਾ ਕੀ ਰਿਐਕਸ਼ਨ ਸੀ?
ਜੀ, ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰੇ ਨਾਲ ਬਹੁਤ ਮਾਣ ਕੀਤਾ ਉਹਨਾਂ ਨੇ, ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ ਉਹਨਾਂ ਨੇ, ਧੰਨਵਾਦ ਵੀ ਕੀਤਾ ਮੇਰਾ ਜੀ ਬਹੁਤ।
ਦੇਖੋ ਜੀ, ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਇਹਦੇ ਕੋਈ ਜਵਾਬ ਨਹੀਂ ਨੇ, ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਾਂਸਟੇਬਲ ਜੀ ਨੇ, ਜੁਗਰਾਜ ਜੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ। ਕੁਝ ਵੀ ਹੋ ਸਕਦਾ ਸੀ, ਠੰਡ ਦਾ ਮਾਹੌਲ ਹੈ, 100 ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ, ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ, ਜਿਹੜਾ ਰਾਸ਼ਟਰੀ ਸੰਗਠਨ ਹੈ, ਮਜ਼ਬੂਤ ਰਾਸ਼ਟਰੀ ਸੰਗਠਨ। ਤੇ ਮੈਂ ਕਹਿੰਦਾ ਇਹੋ ਜਿਹੇ ਐਨਜੀਓਜ਼ ਅੱਗੇ ਆਉਣ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਨਾ ਮਿਲੇ ਕਿ ਅਸੀਂ ਜਿਮ ਲਾਉਣਾ ਹੈ ਤੇ ਨਾਲ ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਇੱਕ ਫਰਜ਼ ਹੈ। ਤੇ ਮੈਨੂੰ ਤਾਂ ਬਹੁਤ ਮੈਂ ਇੰਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ। ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ੇ ਦਾ ਜਿਹੜਾ
ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ। ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਜੁਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ, ਮੇਰੀ ਵੀ ਮੌਤ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਉਣੀ ਹੈ। ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ, ਉਤਸ਼ਾਹਤ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ।